ਅੱਜ ਆਪਾਂ ਬਣਾਵਾਂਗੇ ਵੇਜ ਐਗ, ਜੋ ਕਿ ਪ੍ਰੋਟੀਨ ਨਾਲ ਭਰਪੂਰ ਨੇ ਤੇ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੇ ਨੇ। ਬਿਲਕੁਲ ਆਪਾਂ ਵੈਜੀਟੇਰੀਅਨ ਬਣਾਵਾਂਗੇ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਰਹਿੰਦੀ ਹਾਂ ਨਵੀਂ ਨਵੀਂ ਰੈਸਪੀਜ਼। ਨਵੀਂ ਰੈਸਪੀਜ਼ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਦੀ ਨਾਲ ਘੰਟੀ ਵਾਲਾ ਬਟਨ ਦਬਾ ਲਓ ਤਾਂ ਕਿ ਹਰ ਇੱਕ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚ ਸਕੇ। ਤੇ ਚੱਲਦੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਦਿਆ ਕਰੋ ਜੀ।
ਇਹ ਵੇਜ ਐਗ ਆ ਜਿਹੜੇ ਆਪਾਂ ਪਨੀਰ ਤੋਂ ਬਣਾਵਾਂਗੇ। ਪਨੀਰ ਆ ਤੁਸੀਂ ਬਿਲਕੁਲ ਸੌਫਟ ਆ ਜਿਹੜਾ ਲੈ ਲੈਣਾ, ਫਰੈਸ਼ ਲੈ ਲੈਣਾ ਹੈ। ਤੇ ਇਸ ਤਰ੍ਹਾਂ ਆਪਾਂ ਇਹਨੂੰ ਬਿਲਕੁਲ ਹੀ ਮੈਸ਼ ਕਰ ਲੈਣਾ, ਆਟੇ ਦੀ ਤਰ੍ਹਾਂ ਤੁਸੀਂ ਇਹਨੂੰ ਗੁੰਨਣਾ ਹੈ, ਫੇਰ ਹੀ ਇਹ ਜਿਹੜੇ ਐਗ ਆ ਤੁਹਾਡੇ ਬਿਲਕੁਲ ਪਰਫੈਕਟ ਬਣ ਕੇ ਤਿਆਰ ਹੋਣਗੇ। ਮੈਂ ਘਰ ਦਾ ਪਨੀਰ ਲਿਆ, ਤੁਸੀਂ ਬਾਜ਼ਾਰ ਦਾ ਪਨੀਰ ਵੀ ਹੈ ਜਿਹੜਾ ਬਣਾ ਕੇ ਲੈ ਸਕਦੇ ਹੋ। ਤੁਸੀਂ ਇਹਨਾਂ ਐਗਸ ਤੋਂ ਆ ਐਗ ਕੜੀ ਵੀ ਬਣਾ ਸਕਦੇ ਹੋ। ਇਹਦੇ ਵਿੱਚ ਤਿੰਨ ਤੋਂ ਚਾਰ ਚਮਚ ਆਪਾਂ ਕੋਰਨ ਫਲਾਰ ਪਾਵਾਂਗੇ ਜਾਂ ਕੋਰਨ ਸਟਾਰਚ ਵੀ ਹੈ ਜਿਹੜਾ ਤੁਸੀਂ ਇਹਨੂੰ ਕਹਿ ਸਕਦੇ ਹੋ। ਇਹਦੇ ਨਾਲ ਐਗ ਜਿਹੜੀ ਉਹਦੀ ਬਾਈਂਡਿੰਗ ਵਧੀਆ ਹੋ ਜਾਊਗੀ। ਤੇ ਇਸ ਤਰ੍ਹਾਂ ਕੱਲਾ ਜਿਹੜਾ ਪਨੀਰ ਆ ਉਹ ਬਿਲਕੁਲ ਵੀ ਮਿਕਸ ਨਹੀਂ ਹੋਣਾ। ਜੇ ਤੁਹਾਨੂੰ ਥੋੜ੍ਹਾ ਰੁੱਖਾ ਲੱਗਦਾ ਏ ਤਾਂ ਇੱਕ ਦੋ ਚਮਚ ਦੁੱਧ ਜਾਂ ਫਿਰ ਤੁਸੀਂ ਪਾਣੀ ਪਾ ਕੇ ਇਹਦਾ ਆਟਾ ਹੈ ਜਿਹੜਾ ਗੁੰਨ ਸਕਦੇ ਹੋ। ਇਹਦੇ ਵਿੱਚ ਸਵਾਦ ਦੇਣ ਵਾਸਤੇ ਬਿਲਕੁਲ ਥੋੜ੍ਹਾ ਜਿਹਾ ਆਪਾਂ ਸਵਾਦ ਅਨੁਸਾਰ ਨੂਣ ਜਿਹੜਾ ਉਹ ਐਡ ਕੀਤਾ ਹੈ। ਤੁਸੀਂ ਚਾਹੋ ਇਹਦੇ ਵਿੱਚ ਮਿਰਚ ਵੀ ਹੈ ਜਿਹੜੀ ਉਹ ਵੀ ਐਡ ਕਰ ਸਕਦੇ ਹੋ। ਤੇ ਇਸ ਤਰ੍ਹਾਂ ਇਹ ਬਿਲਕੁਲ ਆਪਣਾ ਡੋ ਦੀ ਤਰ੍ਹਾਂ ਬਣ ਨਹੀਂ ਰਿਹਾ। ਮੈਂ ਇਹਦੇ ਵਿੱਚ ਇੱਕ ਦੋ ਚਮਚ ਆ ਜਿਹੜਾ ਬਿਲਕੁਲ ਥੋੜ੍ਹਾ ਜਿਹਾ ਪਾਣੀ ਪਾ ਕੇ ਇਹਦਾ ਆਟਾ ਜਿਹਾ ਗੁੰਨ ਲਿਆ ਹੈ। ਤੇ ਅੱਧਾ ਅੱਧਾ ਆਪਾਂ ਇਹਨੂੰ ਪੋਰਸ਼ਨ ਕਰ ਲਵਾਂਗੇ। ਅੱਧੇ ਤੋਂ ਵੱਧ ਇੱਕ ਸਾਈਡ ਤੇ ਰੱਖਣਾ ਹੈ ਤੇ ਪੱਚੀ ਪਰਸੈਂਟ ਇੱਕ ਸਾਈਡ ਤੇ ਰੱਖਣਾ। ਇਹਦੇ ਵਿੱਚ ਹਲਦੀ ਐਡ ਕੀਤੀ ਹੈ। ਇਹਦਾ ਯੋਕ ਬਣਾਉਣ ਲਈ ਆਪਾਂ ਹਲਦੀ ਹੈ ਜਿਹੜਾ ਯੈਲੋ ਕਲਰ ਦੇਣ ਵਾਸਤੇ ਹਲਦੀ ਐਡ ਕਰ ਦਿੱਤੀ ਹੈ ਤੇ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ ਤੇ ਆਟਾ ਦੋਨਾਂ ਦਾ ਆਪਾਂ ਜਿਹੜਾ ਗੁੰਨ ਲਵਾਂਗੇ। ਇਸ ਤਰ੍ਹਾਂ ਹੈ ਇੱਕ ਸਾਈਡ ਤੇ ਆਪਾਂ ਇੱਕ ਦਾ ਆਟਾ ਹੈ ਜਿਹੜਾ ਉਹ ਗੁੰਨ ਲਿਆ ਹੈ, ਦੂਜੀ ਸਾਈਡ ਤੇ ਦੂਜੀ ਦਾ ਵੀ ਆਪਾਂ ਆਟਾ ਗੁੰਨ ਲਵਾਂਗੇ। ਤੇ ਇਹਦੇ ਛੋਟੇ ਛੋਟੇ ਗੋਲ ਗੋਲ ਤੁਸੀਂ ਪੇੜੇ ਜਿਹੇ ਬਣਾ ਲੈਣੇ ਨੇ ਯੋਕ ਬਣਾਉਣ ਵਾਸਤੇ। ਤੇ ਬਿਲਕੁਲ ਹੁਣ ਇਹ ਵੱਟਿਆ ਜਾਂਦਾ ਹੈ। ਬਿਲਕੁਲ ਨਿੱਕੇ ਨਿੱਕੇ ਪੇੜੇ ਬਣਾਉਣੇ ਨੇਗੇ, ਬਹੁਤ ਜ਼ਿਆਦਾ ਵੱਡੇ ਨਹੀਂ ਬਣਾਉਣੇ, ਫਿਰ ਨਹੀਂ ਫਿੱਟ ਨਹੀਂ ਆਉਣੇ ਹੈਗੇ। ਇਸ ਤਰ੍ਹਾਂ ਵਿੱਚ ਵਾਲਾ ਪੀਲਾ ਪਾਰਟ ਆ ਜਿਹੜਾ ਉਹ ਆਪਣਾ ਬਿਲਕੁਲ ਬਣ ਕੇ ਤਿਆਰ ਹੋ ਗਿਆ। ਆਪਾਂ ਸਾਰੇ ਬਣਾ ਲਿਆ। ਦੂਜਾ ਵੀ ਆਪਾਂ ਇਸ ਤਰ੍ਹਾਂ ਥੋੜ੍ਹਾ ਥੋੜ੍ਹਾ ਗੁੰਨ ਲਵਾਂਗੇ ਤੇ ਇੱਦਾਂ ਪੇੜਾ ਜਿਹਾ ਬਣਾ ਲਵਾਂਗੇ। ਇਹਦੇ ਵਿੱਚ ਆਹ ਵਾਲਾ ਪੇੜਾ ਰੱਖ ਕੇ ਇਹਨੂੰ ਆਪਾਂ ਰਾਊਂਡ ਸ਼ੇਪ ਦੇ ਵਿੱਚ ਗੋਲ ਗੋਲ ਕਰ ਦੇਵਾਂਗੇ। ਜੇ ਤੁਹਾਨੂੰ ਥੋੜ੍ਹਾ ਜਿਹਾ ਘੱਟ ਲੱਗੇ ਪਨੀਰ ਆ ਜਿਹੜਾ ਥੋੜ੍ਹਾ ਜਿਹਾ ਹੋਰ ਐਡ ਕਰ ਲਓ। ਤਾਂ ਇਸ ਤਰ੍ਹਾਂ ਇਹਨੂੰ ਦੱਬ ਦੱਬ ਕੇ ਇਹਦਾ ਗੋਲਾ ਜਿਹਾ ਆਪਾਂ ਬਣਾ ਲਵਾਂਗੇ। ਇੱਕ ਸਾਈਡ 'ਤੇ ਮੈਨੂੰ ਘੱਟ ਲੱਗਿਆ, ਇਸ ਤਰ੍ਹਾਂ ਥੋੜ੍ਹਾ ਜਿਹਾ ਉੱਪਰ ਹੋਰ ਲਗਾ ਲਵਾਂਗੇ ਤੇ ਇਹਨੂੰ ਅੰਡੇ ਦੀ ਸ਼ੇਪ ਦਾ ਜਿਹੜਾ ਉਹ ਬਣਾ ਦੇਵਾਂਗੇ। ਬਿਲਕੁਲ ਤੁਸੀਂ ਗੁੰਨ ਗੁੰਨ ਕੇ ਸੌਫਟ ਜਿਹਾ ਪੇੜਾ ਬਣਾ ਲੈਣਾ ਹੈ, ਬਿਲਕੁਲ ਪਲੇਨ ਹੋ ਸਕੇ ਤਾਂ ਕਰ ਲਓ। ਇਸ ਤਰ੍ਹਾਂ ਆਪਾਂ ਸਾਰੇ ਹੀ ਆ ਜਿਹੜੇ ਐਗ ਬਣਾ ਲਵਾਂਗੇ। ਇੱਕ ਇੱਕ ਕਰਕੇ ਮੈਂ ਸਾਰੇ ਐਗ ਆ ਜਿਹੜੇ ਉਹ ਬਣਾ ਲਏ ਆ। ਇਸੇ ਤਰ੍ਹਾਂ ਸੇਮ ਸਾਰੀ ਤੁਸੀਂ ਇਸੇ ਪ੍ਰੋਸੈਸ ਦੇ ਨਾਲ ਬਣਾ ਲੈਣੇ ਨੇ। ਦੂਜੀ ਸਾਈਡ ਤੇ ਆਪਾਂ ਇੱਕ ਕੜਾਈ ਲਈ ਆ, ਕੜਾਈ ਦੇ ਵਿੱਚ ਆਪਾਂ ਕੌਲੀ ਰੱਖ ਦੇਵਾਂਗੇ ਤੇ ਥੋੜ੍ਹਾ ਜਿਹਾ ਪਾਣੀ ਪਾ ਦੇਵਾਂਗੇ ਕੌਲੀ ਦੇ ਵਿੱਚ ਤੇ ਥੋੜ੍ਹਾ ਜਿਹਾ ਆਪਾਂ ਕੜਾਈ ਦੇ ਵਿੱਚ ਪਾਇਆ ਹੈ ਤਾਂ ਕਿ ਭਾਫ ਦੇ ਨਾਲ ਆਪਣੇ ਐਗ ਆ ਜਿਹੜੇ ਉਹ ਬਣ ਜਾਣ। ਤੁਸੀਂ ਚਾਹੋ ਇਹਨਾਂ ਨੂੰ ਫਰਾਈ ਵੀ ਕਰ ਸਕਦੇ ਹੋ। ਤੇ ਗੈਸ ਦੀ ਫਲੇਮ ਆ ਜਿਹੜੀ ਬਿਲਕੁਲ ਆਪਾਂ ਹਾਈ ਰੱਖਾਂਗੇ ਤੇ ਇਹਦੇ ਉੱਪਰ ਜਾਲੀ ਵਾਲੀ ਪਲੇਟ ਰੱਖ ਦਿੱਤੀ ਆ। ਥੋੜ੍ਹਾ ਜਿਹਾ ਘੀ ਲਗਾ ਦੇਣਾ ਤੁਸੀਂ ਜਾਲੀ ਵਾਲੀ ਪਲੇਟ ਦੇ ਉੱਪਰ ਤੇ ਸਾਰੇ ਅੰਡੇ ਇਹਦੇ ਉੱਪਰ ਰੱਖ ਦੇਵਾਂਗੇ। ਬਿਲਕੁਲ ਆਪਾਂ ਹਾਈ ਫਲੇਮ ਤੇ ਇਹਨਾਂ ਨੂੰ ਸਾਰਿਆਂ ਨੂੰ ਜਦੋਂ ਤੱਕ ਸੌਫਟ ਹੋ ਜਾਣਗੇ ਤੇ ਇਹਨਾਂ ਦਾ ਕਲਰ ਜਿਹਾ ਥੋੜ੍ਹਾ ਜਿਹਾ ਚੇਂਜ ਹੋ ਜਾਊਗਾ, ਪੱਕ ਜਾਣਗੇ ਬਿਲਕੁਲ, ਉਸ ਟਾਈਮ ਤੱਕ ਆਪਾਂ ਇਹਨਾਂ ਨੂੰ ਪਕਾ ਲਵਾਂਗੇ। ਤੇ ਉੱਪਰ ਢੱਕਣ ਦੇ ਕੇ ਆਪਾਂ ਇਹਨਾਂ ਨੂੰ ਰੱਖ ਦੇਵਾਂਗੇ। ਤੁਸੀਂ ਢੱਕ ਕੇ ਹੀ ਪਕਾਉਣਾ ਹੈ ਤਾਂ ਕਿ ਚੰਗੀ ਤਰ੍ਹਾਂ ਭਾਫ ਦੇ ਨਾਲ ਇਹ ਬਿਲਕੁਲ ਪੱਕ ਜਾਣ ਤੇ ਬਿਲਕੁਲ ਵੀ ਨੰਗੇ ਨਾ ਇਹ ਰਹਿਣ। ਦੂਜੀ ਸਾਈਡ ਤੇ ਇਹ ਆਪਣੇ ਬਣ ਕੇ ਤਿਆਰ ਹੋ ਗਏ ਆ। ਇਸ ਤਰ੍ਹਾਂ ਇਹਨਾਂ ਦਾ ਕਲਰ ਵੀ ਚੇਂਜ ਹੋ ਗਿਆ ਤੇ ਇਹਨਾਂ ਨੂੰ ਆਪਾਂ ਉਤਾਰ ਲਵਾਂਗੇ ਤੇ ਬਿਲਕੁਲ ਇਹ ਬਣ ਕੇ ਵੀ ਤਿਆਰ ਹੋ ਗਏ ਆ। ਜਦੋਂ ਥੋੜ੍ਹੇ ਠੰਡੇ ਹੋ ਗਏ ਉਦੋਂ ਆਪਾਂ ਚੱਕ ਲਵਾਂਗੇ, ਨਹੀਂ ਤਾਂ ਇਹ ਚਿਪਕ ਜਾਣਗੇ। ਇਸ ਤਰ੍ਹਾਂ ਆਪਾਂ ਇੱਕ ਇੱਕ ਕਰਕੇ ਕੱਟ ਲਵਾਂਗੇ। ਸਾਰੇ ਐਗ ਆ ਜਿਹੜੇ ਮੈਂ ਕੱਟ ਲਏ ਆ। ਤੁਸੀਂ ਇਹਨੂੰ ਕਿਸੇ ਵੀ ਚੀਜ਼ ਨਾਲ ਖਾ ਸਕਦੇ ਹੋ, ਸੌਸ ਦੇ ਨਾਲ ਵੀ ਖਾ ਸਕਦੇ ਹੋ, ਮਿਓਨੀਜ਼ ਦੇ ਨਾਲ ਵੀ ਖਾ ਸਕਦੇ ਹੋ। ਬਹੁਤ ਟੇਸਟੀ ਆਪਣੇ ਵੈਜ ਐਗ ਬਣ ਕੇ ਤਿਆਰ ਨੇ। ਅਸੀਂ ਸੌਸ ਦੇ ਨਾਲ ਜਿਹੜੇ ਸਰਵ ਕੀਤੇ ਸੀਗੇ, ਕੱਟਣ ਤੋਂ ਬਾਅਦ ਇਸ ਤਰ੍ਹਾਂ ਆਪਾਂ ਇਹਨਾਂ ਦੇ ਉੱਪਰ ਸੌਸ ਲਗਾ ਕੇ ਜਿਹੜੇ ਖਾ ਲਏ ਆ। ਜੇ ਵੀਡੀਓ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਕਰ ਦਿਓ। Thank you ਜੀ, ਮਿਲਾਂਗੇ ਨਵੀਂ ਰੈਸਪੀ ਦੇ ਵਿੱਚ।